ਦਿੱਲੀ ਮੈਨੂੰ ਇੱਕ ਦਿਨ ਟਾਈਮ ਜਿਹਾ ਮਿਲ ਗਿਆ।
ਠੀਕ ਹੈ।
ਮੈਂ ਕਿਹਾ ਮੈਂ ਬੋਲ ਸਕਦਾ। ਅਖੇ ਖੇਤੀ ਬਾਰੇ ਬੋਲੀਂ। ਮੈਂ ਕਿਹਾ ਖੇਤੀ ਬਾਰੇ ਤਾਂ ਮੈਂ ਕੁਛ ਨਹੀਂ ਜਾਣਦਾ।
ਠੀਕ ਹੈ ਜੀ।
ਕਹਿੰਦੇ ਹੋਰ? ਮੈਂ ਕਿਹਾ ਭਗਤ ਸਿੰਘ ਦੀ ਗੱਲ ਸੁਣਾ ਦਿੰਦਾ।
ਅੱਛਾ ਜੀ।
ਅੱਛਾ ਜੀ।
ਕਹਿੰਦੇ ਚੰਗਾ, ਭਗਤ ਸਿੰਘ ਦੀ ਸੁਣਾ ਦੇ। ਭਗਤ ਸਿੰਘ ਹੋਰੀਂ ਅੰਗਰੇਜ਼ ਨੂੰ ਮਾਰ ਕੇ ਦੁਰਗਾ ਦੇਵੀ ਨੇ ਕੱਢ ਤੇ ਆਪਦੇ ਮਰਦਾਨਾ ਕੱਪੜਾ, ਜਨਾਨੇ ਕੱਪੜੇ ਦੇ ਕੇ ਉੱਥੋਂ ਚਾਰੇ ਲਾਹੌਰ ਚੋਂ ਟਾਂਗੇ ਤੇ ਛੱਡ ਗਈ।
ਅੱਛਾ ਜੀ।
ਅੱਛਾ ਜੀ।
ਨੇੜੇ ਅੱਡੇ ਦੇ ਜਹਾਜ਼ਾਂ ਦੇ। ਉਹ ਕਿਸੇ ਲੋਟ ਲਈ ਦੇ ਦੇਂਦੇ ਮਹਾਰਾਜ ਝਾਂਸੀ ਪਹੁੰਚ ਗਏ।
ਠੀਕ ਹੈ ਜੀ।
ਝਾਂਸੀ ਜੰਗਲੀ ਪਹੁੰਚ ਗਏ ਜਦੋਂ, ਉੱਥੇ ਉਹ ਬੰਬ ਬਣਾਉਣ ਲੱਗ ਗਏ।
ਅੱਛਾ ਜੀ।
ਜਿਹੜਾ ਅਸਲੀ ਬੰਬ ਬਣਾਇਆ ਤੇ ਇੱਕ ਬੰਦਾ ਉਹਨਾਂ ਚੋਂ ਮਰ ਗਿਆ, ਸਰਦੂਲ ਸਿੰਘ ਬੰਬ ਬਣਾਉਂਦਾ।
ਅੱਛਾ ਜੀ।
ਤਿੰਨ ਰਹਿ ਗਏ।
ਠੀਕ ਹੈ ਜੀ, ਚੱਲੀ ਚੱਲੋ ਜੀ।
ਨਕਲੀ ਬੰਬ ਉਹਨਾਂ ਦੇ ਕੋਲ ਰਹਿ ਗਿਆ। ਉਧਰ ਅੰਗਰੇਜ਼ਾਂ ਨੇ ਇਦੂੰ ਪਹਿਲਾਂ ਲਾਅ ਨਹੀਂ ਬਣਾਇਆ ਸੀ, ਉਹਦੇ ਕਾਨੂੰਨ ਬੈਠਣਾ ਸੀ ਅੰਗਰੇਜ਼ਾਂ ਦਾ ਅਸੈਂਬਲੀ ਹਾਲ 'ਚ। ਉਹ ਅਸੈਂਬਲੀ ਹਾਲ ਦੇ ਵਿੱਚ ਜਦੋਂ ਬੈਠਣਾ ਸੀ ਬਈ ਫਲਾਣੇ ਦੇ ਅਸੈਂਬਲੀ ਬੈਠੂ, ਉਹਨਾਂ ਨੂੰ CID ਨੇ ਉੱਥੇ ਪਤਾ ਦਿੱਤਾ।
ਠੀਕ ਹੈ ਜੀ।
ਬੰਦਿਆਂ ਨੇ ਉਹਨਾਂ ਨੇ।
ਠੀਕ ਹੈ ਜੀ।
ਬਈ ਸਾਡਾ ਅਸੈਂਬਲੀ ਹਾਲ ਦੇਖਣ ਦੀ ਮਨਜ਼ੂਰੀ ਲੈ ਦਿਓ, ਅਸੀਂ ਅਸੈਂਬਲੀ ਹਾਲ 'ਚ ਉੱਪੜਾਂਗੇ।
ਅੱਛਾ ਜੀ।
ਗੱਲ ਕਰ, ਬੰਬ ਗਲਣਾ ਹੋ ਜਾਏਗਾ ਬਣਾਉਟੀ, ਜਿਹੜਾ ਅਸਲੀ ਬਣਾ ਤੇ ਉਹ ਫਟ ਗਿਆ।
ਅੱਛਾ ਜੀ।
ਹੁਣ ਤੁਰ ਪਏ ਉੱਥੋਂ ਤਿੰਨੇ ਯੋਧੇ। ਜਦੋਂ ਤਿੰਨੇ ਤੁਰ ਪਏ,
ਠੀਕ ਹੈ ਜੀ।
ਜਿਹੜੀ ਕੁਦਰਤ ਹੈ, ਹੋਣੀਹਾਰ ਹੈ।
ਠੀਕ ਹੈ।
ਕੋਈ ਕੁਦਰਤ ਦੇ ਵਰਤਾਵੇ ਹੋਣਗੇ।
ਠੀਕ ਹੈ ਜੀ।
ਹੁਣ ਜਿਹੜੀ ਲੱਕੜ ਹੈ, ਇਹਦਾ ਦਰਖਾਣ ਪਰਖ ਕਰਦਾ ਹੈ।
ਹਾਂ।
ਹਾਂਜੀ।
ਲੋਹੇ ਦੀ ਲੁਹਾਰ ਪਰਖ ਕਰਦਾ ਹੈ।
ਹਾਂਜੀ।
ਪਿੱਤਲ ਤਾਂਬੇ ਦੀ ਠਠਿਆਰ ਕਰਦਾ ਹੈ।
ਠੀਕ ਹੈ ਜੀ।
ਸੋਨੇ ਦੀ ਪਰਖ ਸੁਨਿਆਰ ਕਰਦਾ ਹੈ।
ਹਾਂਜੀ।
ਸੂਰਮਿਆਂ ਨੂੰ ਹੋਣੀ ਪਰਖਦੀ ਹੈ।
ਸਹੀ ਗੱਲ।
ਹਾਂਜੀ।
ਬਈ ਇਹਨਾਂ ਦਾ ਸੱਚਾ ਆਸ਼ਕ ਮੰਨਦਾ ਦੁਨੀਆ ਦੇਸ਼ ਭਗਤੀ ਦਾ ਕਿ ਝੂਠਾ ਹੈ।
ਅੱਛਾ ਜੀ।
ਉਹਨਾਂ ਦੀ ਪਰਖ ਹੋਣ ਵਾਸਤੇ ਹੋਣੀਹਾਰ ਚੱਲ ਪਈ 16 ਸ਼ਿੰਗਾਰ ਲਾ ਕੇ।
ਜਿਹਨੇ ਹੋਣੀ ਦੇਖੀ ਆ, ਉਸੇ ਨੂੰ ਪਤਾ ਹੈ। ਇੱਕ ਦੁਨੀਆ ਕਹਿੰਦਾ ਕਿ ਫਲਾਣਾ ਤਾਂ ਬੜਾ ਸੋਹਣਾ ਜਵਾਨ ਸੀ, ਹੋਣੀ ਦੇ ਰੂਪ ਤੀ।
ਹਾਂਜੀ।
ਹੋਣੀ ਵਰਗੀ ਚੀਜ਼ ਨਹੀਂ ਸੋਹਣੀ ਹੈ ਕੋਈ। ਜੇ ਕੋਈ ਕਹੇ ਵੀ ਇਹ ਗੱਲ ਝੂਠੀ ਹੈ, ਮੇਰੇ ਨਾਲ ਬੀਤੀ ਹੋਈ ਗੱਲ ਹੈ। ਮੈਂ ਘਰਦਿਆਂ ਨੂੰ 13 ਦਿਨਾਂ ਬਾਅਦ ਥਿਆਤਿਆ ਪੁੱਛ ਲਓ, ਮੈਂ ਘਰੋਂ ਵਗਦੀ ਇਸ ਗੱਲ 'ਚ। ਮੇਰੇ ਤੇ ਕੋਈ ਕੁਦਰਤ ਦਾ ਭਾਣਾ ਵਰਤਿਆ ਤੀ।
ਹੂੰ।
ਹੋਣੀ ਹਾਰ ਜਿਹੜੀ ਚੀਜ਼ ਸੋਹਣੀ ਕੋਈ ਨਹੀਂ। ਸੋਹਣਾ ਧਾਰ ਕੇ ਰੂਪ ਉਤਰੀ ਅਗਾਸ ਦੇ ਵਿੱਚੋਂ।
ਹਾਂਜੀ।
ਉਧਰ ਤਿੰਨੇ ਜਾਂਦੇ ਨੇ ਤੁਰੇ ਆਪਦੀ ਮਸਤੀ ਦੇ ਵਿੱਚ। ਵਿਚਾਲੇ ਆ ਭਗਤ ਸਿੰਘ। ਕਹਿੰਦੀ, ਕਿੱਥੇ ਚੱਲਿਆ ਹੰਸ ਪੰਜਾਬ ਦਿਆ, ਮੇਰੀ ਸੁਣ ਕੇ ਜਾਈਂ ਪੁਕਾਰ। ਵੇ ਮੈਂ ਤਾਂ ਤਤੜੀ ਬੁਲਬੁਲ ਲੋਚਦੀ, ਤੇਰੀ ਸੀਨੇ ਦੀ ਗੁਲਜ਼ਾਰ। ਮੈਨੂੰ ਦੱਸ ਕੇ ਜਾਵੀਂ ਹਾਣੀਆਂ, ਮੇਰਾ ਤਪਦਾ ਸੀਨਾ ਠਾਰ। ਤੂੰ ਤਾਂ ਪੁੱਤਰ ਕਿਹੜੇ ਬਾਪ ਦਾ, ਕਿਹੜੀ ਭੈਣ ਦਾ ਜੱਟ ਸ਼ਿੰਗਾਰ। ਤੂੰ ਕਿੱਥੇ ਵਿਆਹ ਮੰਗਿਆ, ਤੇਰੀ ਕੌਣ ਸੁਚੱਜੀ ਨਾਰ। ਤੇਰੇ ਮਨ ਵਿੱਚ ਮਸਤੀ ਕਾਸ ਦੀ, ਤੈਂ ਮੱਲੇ ਆਣ ਬਾਜ਼ਾਰ। ਤੇਰੀ ਉਮਰ ਹੈ ਪਹਿਨਣ ਖਾਣ ਦੀ, ਕੁਛ ਕਰ ਲੈ ਇਸ ਵਿਵਹਾਰ। ਤੂੰ ਦੁਖੀਆ ਕਿਉਂ ਦੁੱਖੜੇ ਭੋਗਦਾ, ਸਭ ਸੁਖੀ ਵਸੇ ਸੰਸਾਰ। ਜਦੋਂ ਝਾਕੇ ਤਿੰਨੇ ਯੋਧੇ ਖੜ ਗਏ ਥਾਂ ਤੇ ਵੀ ਓਹ ਹੋ ਹੋ, ਆਹ ਕੀ ਬਣ ਗਿਆ ਵੀ। ਅੱਗੇ ਬੋਲਿਆ ਭਗਤ ਸਿੰਘ ਸੂਰਮਾ, ਤੈਨੂੰ ਦੇਵਾਂ ਸੱਚ ਸੁਣਾ, ਮੈਂ ਪੁੱਤਰ ਹਾਂ ਕਿਸ਼ਨ ਸਿੰਘ ਬਾਪ ਦਾ, ਭੈਣ ਅਮਰੋ ਦਾ ਵੀਰ ਭਰਾ। ਮੈਨੂੰ ਭਾਗਾਂ ਵਾਲਾ ਆਖਦੇ, ਰੱਖਿਆ ਭਗਤ ਸਿੰਘ ਨਾਂ। ਮੈਂ ਅਮਰਾਪੁਰ ਵਿੱਚ ਮੰਗਿਆ, ਜਮ ਰਾਜ ਸ਼ਗਨ ਗਏ ਸੀ ਪਾ। ਮੈਂ ਸਬਕ ਪੜ੍ਹਿਆ ਮਨਸੂਰ ਤੋਂ, ਮੈਨੂੰ ਲਾੜੀ ਮੌਤ ਬਣਨ ਦਾ ਚਾਅ। ਰੰਗਲੀ ਮੈਂ ਜਵਾਨੀ ਬਾਹਰੋਂ ਰੇਸ ਤੇ ਨਹੀਂ ਮੇਰੀ ਅਣਖ ਦੇ ਨਾਲ ਸਲਾਹ। ਸੂਰੇ ਸ਼ੇਰ ਜੰਗਲੀਂ ਵਸਦੇ, ਜਿਹੜੇ ਸਿਰ ਤੋਂ ਬੇਪਰਵਾਹ। ਮੈਂ ਬੰਜਾਰਾ ਆਜ਼ਾਦੀ ਮਣੀ ਦਾ, ਦਿੱਲੀ ਪੁੱਛਣ ਚੱਲਿਆ ਭਾਅ। ਦੱਸ ਪਈ ਐ ਨੌਵੇਂ ਗੁਰਾਂ ਤੋਂ, ਜੇ ਸੌਦਾ ਦੇਣ ਕਰਾ। ਬੰਬ ਅਸੀਂ ਸਿੱਟਣਾ ਅਸੈਂਬਲੀ ਹਾਲ ਤੇ, ਕਰਨਾ ਹਾਲ ਤਬਾਹ। ਅਗਲਾ ਹਵਾਲਾ ਪੁੱਛ ਲਈਂ ਸ਼ਾਇਰ ਦੁਖੀਏ ਲਾਲ ਤੋਂ, ਸ਼ਹਿਰ ਬਹਿ ਗਿਆ ਸੀ ਕਲਮ ਉਠਾ।
ਜਦੋਂ ਇਹ ਬਾਤ ਤਾਂ ਸੁਣਾਈ ਉੱਥੇ ਦਿੱਲੀ ਮੁੰਡਿਆਂ ਨੂੰ, ਸੰਗਤ ਨੂੰ,
ਹੂੰ।
ਕਹਿੰਦੇ ਆਇਆ ਕਰ ਬਾਬਾ। ਮੈਂ ਕਿਹਾ ਕੋਲੇ ਨਹੀਂ ਕੁਛ ਅਨਪੜ੍ਹ। ਕਹਿੰਦੇ ਨਹੀਂ ਤਾਂ ਬਹੁਤ ਸੋਹਣਾ ਸੁਣਾਤਾ।
ਸਹੀ ਗੱਲ ਹੈ, ਇਹ ਨਹੀਂ ਯਾਦਾਸ਼ਤ ਹੀ ਨਹੀਂ ਕਿਸੇ ਦੀ।
ਅੱਛਾ, ਇੱਕ ਮੈਨੂੰ ਕਈ ਬੰਦੇ ਪੜ੍ਹੇ ਲਿਖੇ ਮੇਰੇ ਭਰਾ ਨਾਲ ਟੱਕਰ ਲੱਗ ਜਾਂਦੀ ਆ, ਆਪਦੇ ਭਤੀਜਿਆਂ ਨਾਲ ਲੱਗਦਾ, BA MA ਪੜ੍ਹ ਕੇ ਨੌਕਰੀਆਂ ਤੇ ਲੱਗੇ ਹੋਏ ਨੇ। ਕਹਿੰਦੇ ਤੂੰ ਬੋਲ ਨਾ ਹੈ ਜਾਂ ਪੱਥਿਆ ਕਰ, ਹੋਣੀਹਾਰ ਕਿਵੇਂ ਟੱਕਰ ਗਈ ਭਗਤ ਸਿੰਘ ਨੂੰ? ਮੈਂ ਕਿਹਾ ਟੱਕਰੀ? ਕਹਿੰਦੇ ਹਾਂ। ਇੱਕ ਲਾਲ ਸਿੰਘ ਭੰਡੋਹ ਹੋਇਆ ਆਪਣੇ ਪੰਜਾਬ ਦੇ ਕਵਿਸ਼ਰਾਂ ਦਾ ਗੁਰੂ ਸਾਰਿਆਂ ਦਾ, ਤੁਰਤ ਮੌਕੇ ਦੀਆਂ ਜੋੜ ਜੋੜ ਸੁਣਾਉਣ ਵਾਲਾ।
ਹੂੰ।
ਮੈਨੂੰ ਤਾਂ ਉਹ ਭੀਖੀ ਟੱਕਰ ਗਿਆ ਅੰਮ੍ਰਿਤਸਰ ਵਾਲੇ ਕਾਂਡ ਤੋਂ ਬਾਅਦ 5 ਸਾਲ ਬਾਅਦ।
ਠੀਕ ਹੈ ਜੀ।
ਮੈਂ ਉਹਨੂੰ ਰਾਮ ਨੂੰ ਕਿਹਾ, ਤਾਇਆ ਜੀ ਆਜੋ ਚਾਹ ਛਕਾਂਗੇ, ਚਾਹ ਪਾਣੀ ਪਿਆਇਆ ਉਹਨੂੰ ਮੈਂ। ਬਈ ਤਾਇਆ ਜੀ ਮੈਨੂੰ ਇੱਕ ਕਲੀ ਲਾਉਣ ਦਾ ਸੁਭਾਅ ਹੈ, ਕਿਸੇ ਸ਼ਹਿਰ ਤੋਂ ਮਿਲ ਗਈ ਤੇ ਬਾਅਦ ਉਹ ਕੰਮ ਕਰਦੀ ਸੀ, ਹੁਣ ਤਾਂ ਦੰਦ ਨਹੀਂ ਹਨ।
ਹਾਂ ਜੀ।
ਬਈ ਕਈ ਬੰਦੇ ਕਹਿੰਦੇ ਵੀ ਹੋਣੀ ਨੀ ਟੱਕਰੀ ਭਗਤ ਸਿੰਘ ਨੂੰ।
ਠੀਕ ਹੈ ਜੀ।
ਕਹਿੰਦਾ ਜਿਹੜਾ ਲਿਖਣ ਵਾਲਾ ਲਿਖਾਰੀ ਉਹਦਾ ਗੁਰੂ ਕੌਣ ਸੀ? ਆ ਲੈ ਜਾ ਲਾਲ ਸਿੰਘ ਦਾ ਮਗਰੋਂ ਨਾਂ ਪੁਸ਼ਪਾ ਪਾਇਆ ਤਾਂ ਦੁਖੀਏ ਦਾ। ਮੈਂ ਕਿਹਾ ਜੀ ਉਹਦਾ ਗੁਰੂ ਜੰਗੀਰ, ਜੰਗੀਰ ਦਾ ਗੁਰੂ ਕੌਣ ਸੀ? ਮੈਂ ਕਿਹਾ ਕਾਲ ਬੰਦਾ ਸਰ। ਕਹਿੰਦਾ ਇਹ ਤੋਂ ਬਾਅਦ ਜਿਹੜਾ ਤੈਨੂੰ ਕੋਈ ਪੁੱਛੇ ਮੇਰੇ ਕੋਲ ਤੋਰ ਦੀਂ, ਮੈਂ ਸਬੂਤ ਕਰੂੰ। ਇੰਨੀਆਂ ਚੀਜ਼ਾਂ ਸਾਥੋਂ ਨਹੀਂ ਪਈਆਂ ਜਿਹੜੀਆਂ ਇੱਕ ਸ਼ਾਇਰ ਨੇ ਪਾਤੀਆਂ।
ਠੀਕ ਹੈ ਜੀ।
ਇਹਨੂੰ ਝੂਠੀ ਨਹੀਂ ਕਰਨ ਵਾਲਾ ਕੋਈ ਜੰਮਿਆ। ਜਾਂ ਕਹਿੰਦਾ ਕਰ ਮੌਜ, ਤੈਨੂੰ ਕੋਈ ਦੁਬਾਰਾ ਰੋਕੂਗਾ, ਮੇਰੇ ਕੋਲ ਭੇਜ ਦੀ ਉਹ ਕਹਿੰਦਾ। ਅੱਛਾ, ਫੇਰ ਭਾਈ ਮੈਂ ਇੱਕ ਗੱਲ ਉਹਨਾਂ ਨੂੰ ਹੋਰ ਸੁਣਾਈ ਸੰਗਤ ਨੂੰ, ਬਈ ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ, ਜਿਹੜੀਆਂ 35 ਪਛੜੀਆਂ ਸ਼੍ਰੇਣੀਆਂ ਨੇ, ਇਹ ਅੰਗਰੇਜ਼ ਮੁਸਲਮਾਨਾਂ ਦੇ ਹੱਥ 'ਚ ਆ ਗਈਆਂ।
ਅੱਛਾ ਜੀ।
ਵੱਡੇ ਲੀਡਰ ਨਾਲ ਗੱਲ ਕਰ ਲਈ, ਬਈ ਸਾਡੇ ਨਾਲ ਰਲੋ, ਤੁਹਾਨੂੰ ਅਸੀਂ ਚੀਜ਼ ਵਿਆਹਾਂ 'ਚ ਦਿਆ ਲਿਆ ਕਰਾਂਗੇ, ਤੁਹਾਨੂੰ ਚੀਜ਼ ਦਿਆ ਲਿਆ ਕਰਾਂਗੇ। ਜਦੋਂ ਇਹਨਾਂ ਨੂੰ ਪਤਾ ਲੱਗਿਆ ਆਪਣੇ ਮਿੱਠੇ ਠੱਗਾਂ ਨੂੰ, ਬਈ ਤੁਸੀਂ ਉੱਧਰ ਕਿਉਂ ਜਾਂਦੇ ਹੋ?
ਅੱਛਾ ਜੀ।
ਮਿੱਠੇ ਠੱਗ ਕਹਿੰਦੇ ਅਸੀਂ ਤੁਹਾਨੂੰ ਰੋਟੀ ਨਾਲ ਖਵਾਇਆ ਕਰਾਂਗੇ ਵਿਆਹ 'ਚ।
ਅੱਛਾ ਜੀ।
ਚੱਲ ਤੂੰ ਰੋਟੀ ਬਣਾ, ਜਗਜੀਵਨ ਰਾਮ ਦੇ ਘਰੇ ਜਾ ਕੇ ਨਹਿਰੂ ਤੇ ਗਾਂਧੀ ਨੇ ਰੋਟੀ ਖਾ ਲਈ, ਉਹਨੂੰ ਨਾਲ ਬਹਾ ਕੇ। ਇਹ ਰਾਜਨੀਤੀ ਚੱਲ ਐਡੀ ਮਾੜੀ ਹੈ। ਅੱਛਾ, ਰੋਟੀ ਖਾ ਲਈ। ਉਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ 10% 10 ਸਾਲ ਵਾਸਤੇ 25% ਤੁਹਾਨੂੰ ਜਾਂ ਹੋਰ ਕਰਾਂਗੇ। ਮੈਨੂੰ ਕਹਿਣਾ ਨਹੀਂ ਆਉਂਦਾ, ਜਿਹਦੇ ਪਹਿਲੇ ਨੰਬਰ ਤੇ ਨੌਕਰੀ ਮਿਲਦੀ ਹੈ, ਰਿਜ਼ਰਵ।
ਹਾਂ, ਰਾਖਵਾਂ ਕੋਟਾ।
ਤੁਹਾਨੂੰ ਕੋਟਾ ਰਿਜ਼ਰਵ ਲਿਖਾਂਗੇ 25%। ਉਹ ਲਿਖਿਆ ਸੀ 10 ਸਾਲ ਵਾਸਤੇ, ਉਹ ਨਹੀਂ ਤਰਾ ਸਕਿਆ ਕੋਈ, ਉਹ 10 ਸਾਲ ਵਾਲੀ ਦੱਬੀ ਚੱਲਿਆ ਜਾਂਦਾ। ਅੱਛਾ, ਇਹਨਾਂ ਨੂੰ ਕਹਿੰਦੇ ਆਪਣੇ ਨੂੰ ਖਾਲਸਾ ਨੂੰ ਕਹਿੰਦੇ ਪੁਲਿਸ 'ਚ ਤੇ ਫੌਜ 'ਚ ਤੁਹਾਡਿਆਂ ਨੂੰ ਤੋਰਿਆ ਕਰੇ, ਸਾਡੇ ਹਿੰਦੂਆਂ ਨੇ ਕਿਸੇ ਨਹੀਂ ਜਾਣਾ,
ਅੱਛਾ ਜੀ।
ਤੁਹਾਡੇ ਰਿਜ਼ਰਵ ਲਿਖਾਂਗੇ ਸਦਾ ਵਾਸਤੇ। ਮਗਰੋਂ ਭੀਮ ਦੇ ਕੰਨ 'ਚ ਮਾਰਤੀ ਫੂਕ
ਅੱਛਾ ਜੀ।
ਬਈ ਇਹ ਰਿਜ਼ਰਵ ਨਾ ਲਿਖੀ, ਇਹਨਾਂ ਨੂੰ 10 ਸਾਲ ਵਾਸਤੇ ਲਿਖੀ।
ਅੱਛਾ ਜੀ।
ਇਹ ਮਿੱਠੇ ਠੱਗਾਂ ਨੇ। ਜਦੋਂ ਲੱਗਿਆ ਪਤਾ ਲੱਗੇ ਪਾਉਣ ਠੱਗ, ਇਹ ਆਪਣੇ ਆਏ ਠੱਗ ਰੌਲਾ। ਕਹਿੰਦਾ ਨਹਿਰੂ ਕਹਿੰਦਾ ਕਿਵੇਂ ਕਰਾਂ, ਰੌਲਾ ਪਾਉਂਦੇ ਨੇ। ਕਹਿੰਦਾ ਕੱਖ ਨਹੀਂ ਵਿਗਾੜ ਸਕਦੇ ਤੇਰਾ, ਹੈ ਰੌਲਾ ਪਾ ਕੇ ਬੈਠਣ ਵਾਲੀ ਕੌਮ ਹੈ।
ਅੱਛਾ ਜੀ।
ਗਾਡਸੇ ਨੂੰ ਪਤਾ ਲੱਗਿਆ, ਵੱਡਾ ਲੀਡਰ ਸੀ ਉਹਨਾਂ ਦਾ 35 ਆਪਣਾ ਕੌਮਾਂ ਦਾ, ਜਗਜੀਵਨ ਰਾਮ ਤੇ ਹੋਰ ਦੋਏ ਵੱਡੇ ਤੇ। ਬਈ ਤੁਸੀਂ ਕਹਿੰਦੇ ਸਦਾ ਵਾਸਤੇ ਲਿਖਾਂਗੇ, ਕੀ ਹੋ ਗਿਆ ਇਹਨੂੰ?
ਚੱਲੀ ਜਾਂਦੇ ਦੂਜੇ, ਚੱਲੀ ਚੱਲੋ ਬਾਪੂ।
ਬਈ ਤੁਸੀਂ ਕਹਿੰਦੇ ਸਦਾ ਵਾਸਤੇ ਲਿਖਾਂਗੇ, ਤੁਸੀਂ 10 ਹੀ ਲਿਖਿਆ। ਅਖੇ ਨਹੀਂ, ਤੁਸੀਂ 10 ਚ ਹੀ ਪੂਰੇ ਨਿਕਲ ਜਾਓਗੇ। ਉਹਨਾਂ ਨੇ ਠੱਗੀ ਕੀਤੀ।
ਠੀਕ ਹੈ ਜੀ।
ਜਦੋਂ ਠੱਗੀ ਕੀਤੀ ਫੇਰ ਦੇਖ ਲਾ ਨੱਥੂ ਰਾਮ ਗਾਡਸੇ ਨੇ ਮਹਾਤਮਾ ਜੀ ਬਾਪੂ ਜੀ ਨੂੰ ਫਿਰ ਸੁਰਗਾਂ ਦੀ ਪੌੜੀ ਤੇ ਦੇਖ ਲਾ ਚੜਾਇਆ।
ਠੀਕ ਹੈ ਜੀ।
ਤੁਹਾਨੂੰ ਪਤਾ ਹੀ ਹੈ। ਅੱਛਾ, ਉੱਥੇ ਫਿਰ ਮਗਰੋਂ ਮਤੋੜਾ ਮੈਂ ਇੱਥੇ ਪਾਇਆ ਬਈ ਜੇ ਅੱਜ ਦਿੱਲੀ ਤੋਂ ਉੱਠ ਖੜੇ ਇੱਥੋਂ ਕੁਛ ਲੈ ਕੇ ਨਾ ਉੱਠੇ, ਬਸ ਤੁਸੀਂ ਰੌਲਾ ਪਾਉਣ ਵਾਲੀ ਕੌਮ। ਉੱਥੇ ਤੁਹਾਨੂੰ ਪਤਾ ਲੀਡਰਾਂ ਨੇ ਪੱਟੀ ਮੇਸ ਕਰਤੀ, ਰੌਲਾ ਪਾ ਕੇ ਆਪਾਂ ਨੂੰ ਆਹ ਕੁਛ ਮਿਲ ਜੂ, ਆਹ ਮਿਲ ਜੂ, ਕੱਖ ਨਹੀਂ ਦਿੱਤਾ। ਉੱਥੇ ਦੀ ਗੱਲ ਉੱਥੇ ਖੜੀ ਹੈ। ਹੁਣ ਤਿਆਰੀ ਫੇਰ ਹੋ ਰਹੀ ਹੈ ਮੋਰਚਾ ਲੱਗਣ ਦੀ। ਕੋਈ ਬੋਲ ਕੇ ਵੀ ਸੁਣਾਓ, ਵਿੱਚ ਭਰਿਆ ਗਿਆ ਕਿਸੇ ਦੇ।
ਸੁਣਾ ਦਿੰਦੇ ਹਾਂ ਜੀ।
ਭਗਤ ਸਿੰਘ ਵਾਲੀ, ਭਗਤ ਸਿੰਘ ਵਾਲੀ ਸੁਣਾ। ਵੀ ਮੈਨੂੰ ਸੋਹਣਾ ਲੱਗੂ, ਮੇਰਾ ਬੋਲ ਕੇ ਕਿਵੇਂ ਲੱਗੂ?
ਸੋਹਣਾ ਸੋਹਣਾ ਕੋਈ।